SardarniVoice two point five YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਸ਼ਹਿਰ ਦੀ ਜ਼ਿੰਦਗੀ। ਦਸ ਵੱਜਣ 'ਚ ਅਜੇ ਕੁਝ ਮਿੰਟ ਰਹਿੰਦੇ ਸਨ ਕਿ ਉਹ ਸਕੂਟਰ ਚੁੱਕ ਕੇ ਘਰੇ ਨਿਕਲ ਪਿਆ। "ਰਿੰਪੀ, ਮੈਂ ਜ਼ਰਾ ਲਾਇਬ੍ਰੇਰੀ ਹੋ ਆਵਾਂ," ਤੁਰਦਿਆਂ ਉਸ ਛੋਟੀ ਭੈਣ ਨੂੰ ਕਿਹਾ। ਮੰਮੀ-ਡੈਡੀ ਦੋਵੇਂ ਦਫ਼ਤਰ ਹਨ, ਰਿੰਪੀ ਜਾਣਦੀ ਸੀ। ਉਹ ਉਹਦੀ ਬਰੇਲੀ ਅਨੀਤਾ ਨਾਲ ਪਿਕਚਰ ਦੇਖਣ ਗਿਆ ਹੈ। ਉਸਨੇ ਵੀ ਕੱਲ੍ਹ ਅਨੀਤਾ ਦੇ ਵੀਰ ਰਾਜ ਨੂੰ ਚੁਪਕੇ ਜਿਹੇ ਸਲਿੱਪ ਫੜਾ ਦਿੱਤੀ ਸੀ, "ਕੱਲ੍ਹ ਸਾਢੇ ਦਸ ਵਜੇ ਘਰ ਆ ਜਾਵੀਂ, ਮੈਂ ਇਕੱਲੀ ਹੀ ਹੋਣਾ।" ਉਹਦੇ ਜਾਣ ਤੋਂ ਕੁਝ ਦੇਰ ਬਾਅਦ ਉਹਨਾਂ ਦੇ ਗੈਰੇਜ 'ਚ ਇੱਕ ਨਵਾਂ ਨਕੋਰ ਸਕੂਟਰ ਆਣ ਖੜ੍ਹਾ ਹੋਇਆ। ਗੇਟ ਬੰਦ ਕਰ ਮੁੜਦੀ ਸਾਰੀ ਦੀ ਸਾਰੀ ਰਿੰਪੀ ਨੂੰ ਰਾਜ ਨੇ ਗਲਵੱਕੜੀ ਵਿੱਚ ਘੁੱਟ ਲਿਆ। ਬਾਹਰ ਸ਼ਹਿਰ ਭਰਿਆ ਹੋਇਆ ਸੀ ਲੋਕਾਂ ਦੀ ਭੀੜ ਨਾਲ, ਮੋਟਰ ਗੱਡੀਆਂ ਦੀ ਘੂਕਰ, ਪਰ ਉਸ ਘਰ ਦੇ ਇੱਕ ਬੈੱਡਰੂਮ 'ਚ ਉਹ ਸਿਰਫ਼ ਦੋਵੇਂ ਹੀ ਸਨ। ਦੋ ਮੱਚਦੇ ਹੋਏ ਜਵਾਨ ਜਿਸਮ ਤੇ ਉਹਨਾਂ ਦੇ ਬਲਦੇ ਸੁਪਨੇ। Thank you. Please like, share and subscribe.